ਇਹਦੇ ਬਾਰੇ ਦੱਸ ਦਿਓ ਜੀ ਫਿਰ ਆਪਾਂ ਨੂੰ ਹੁਣ ਉਹਦਾ।
ਇਹ ਬਾਈ ਹਲੇ ਇਹਦੇ ਅਹ, ਛਿੱਗੀ ਹੋਈ ਆ, ਕੰਨੀਆਂ ਕੰਨੀਆਂ ਖੜੀਆਂ ਹਲੇ, ਤੇ ਦੂਜੇ ਸੂਏ ਸੂਣਾ ਇਹਨੇ।
ਹੂੰ ਹੂੰ ਪਸ਼ੂ ਧਨ ਦੇ ਨਾਲ ਨਾਲ ਵੀ ਘੋੜਿਆਂ ਦਾ ਕੰਮ ਵੀ ਬਾਈ ਹੁਣਾਂ ਦਾ ਵਿੱਚ ਹੀ ਆ, ਤੇ ਨੁਕਰੀ ਘੋੜੀ ਆ। ਕਿਹੜੇ ਘੋੜੇ ਦੀ? ਸਵਾਗਤ ਆ ਮਿੱਤਰੋ PB ਉਨੱਤੀ Dhudike ਚੈਨਲ ਤੇ। ਅੱਜ ਆਪਾਂ ਪਹੁੰਚੇ ਆ ਬਾਈ ਜੀ ਕੋਲੇ, ਸਾਰੀ ਗੱਲਬਾਤ ਆਪਾਂ ਕਰਾਂਗੇ। ਇਹਨਾਂ ਕੋਲੇ ਜਿਹੜੇ ਹੈਗੇ ਆ ਚਾਰ ਨਗ ਸੇਲ ਆ ਜੀ, ਤਿੰਨ ਮੱਝਾਂ ਵਾ, ਬਹੁਤ ਹੀ ਸ਼ੌਕੀਨ ਆ ਮੋਹਰਾ ਨਸਲ ਦੀਆਂ, ਤੇ ਇੱਕ ਇਹਨਾਂ ਕੋਲੇ ਵੱਛੀ ਆ। ਸਾਰੀ ਆਪਾਂ ਜਾਣਕਾਰੀ ਲਵਾਂਗੇ। ਸੱਜਰ ਸੂਏ ਹੋਏ ਪਸ਼ੂ ਵੀ ਹੈਗੇ ਤੇ ਸੂਣ ਵਾਲੇ ਵੀ ਹੈਗੇ, ਚੋ ਕੇ ਲੈਣੀ ਤੁਸੀਂ ਉਹ ਵੀ ਗੱਲਬਾਤ ਆਪਾਂ ਇਹਨਾਂ ਨਾਲ ਕਰ ਲਾਂਗੇ ਵੀ ਕਿੰਨਾ ਦੁੱਧ ਦੇ ਰਿਕਾਰਡ ਆ। ਸਵਾਗਤ ਆ ਬਾਈ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਹਾਂਜੀ, ਤੁਹਾਡਾ ਵੀ ਸਵਾਗਤ ਹੈ ਜੀ ਸਾਡੇ ਘਰੇ।
ਤੇ ਸਭ ਤੋਂ ਪਹਿਲਾਂ ਆਪਣਾ ਨਾਂ ਦੱਸ ਦਿਓ ਜੀ, ਨਾਂ ਕੀ ਆ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ, ਪਿੰਡ ਕਿਲੀ ਚਾਹਲ ਆ ਜੀ।
ਪਿੰਡ ਕਿਹੜਾ ਜੀ? ਕਿਲੀ ਚਾਹਲ ਆ ਜੀ। ਤੇ ਬਾਈ ਜੀ ਆਪਣੇ ਕੋਲੇ ਇਸ ਟਾਈਮ ਹੁਣ ਕਿੰਨੇ ਨਗ ਸੇਲ ਆ ਜੀ ਆਪਣੇ ਇੱਥੇ?
ਇਸ ਟਾਈਮ ਆਪਣੇ ਕੋਲੇ ਤਿੰਨ ਮੱਝਾਂ ਜੀ, ਇੱਕ ਸੂਈ ਵੀ ਆ ਤੇ ਇੱਕ ਝੋਟੀ ਪਲੂਣ ਆ ਸੂਣ ਵਾਲੀ ਆ, ਇੱਕ ਦੂਜੇ ਸੂਏ ਸੂਣ ਵਾਲੀ ਆ, ਇੱਕ ਵੱਛੀ ਆ ਜਿਹੜੀ ਉਹ ਤਿੰਨ ਮਹੀਨੇ ਦੀ ਗੱਭਣ, ਚੈੱਕ ਪਾਸ ਆ।
ਹਾਂਜੀ, ਠੀਕ ਹੈ ਜੀ। ਹੂੰ ਤੇ ਹਾਂਜੀ, ਤਿੰਨ ਮਹੀਨੇ ਦੀ ਚੈੱਕ ਪਾਸ, ਠੀਕ ਹੈ ਜੀ। ਵੱਛੀ ਵੀ ਚੈੱਕ ਪਾਸ ਆ। ਤੇ ਜਿਹੜੀਆਂ ਆਪਣੀਆਂ ਗੱਭਣ ਮੱਝਾਂ ਵਾ ਉਹਨਾਂ ਦੇ ਸੂਣ ਚ ਕਿੰਨਾ ਕਿੰਨਾ ਦਿਨ ਰਹਿੰਦੇ ਆ?
ਇਹ ਤਾਂ ਹਲੇ ਦਸ ਦਸ ਤਕਰੀਬਨ, ਕੋਈ ਦਸ ਦਿਨ ਲੈ ਜੂ, ਕੋਈ ਸੱਤ ਦਿਨ ਲੈ ਜੂ, ਹਲੇ ਦਿਨ ਪੂਰੇ ਹੋਣ ਚ ਇੰਨੇ ਦਾ ਰਹਿੰਦੇ ਆ।
ਹੂੰ
ਬਾਕੀ ਪਤਾ ਨਹੀਂ ਅੱਗੋਂ ਵੀ ਹੋ ਸਕਦਾ ਸੂ ਪਏ ਦਿਹਾੜੀ ਦੋ ਦਿਨ ਹੋ ਸਕਦਾ, ਦਿਹਾੜੀ ਡੰਗ ਮਗਰੋਂ ਵੀ ਸੂ ਪਏ।
ਇੰਨੇ ਦਿਨ। ਹੂੰ ਹੂੰ ਠੀਕ ਆ। ਤੇ ਬਾਈ ਕੀ ਦੁੱਧ ਦਾ ਰਿਕਾਰਡ ਰਿਕੂਡ ਹੋਊਗਾ ਇਹਨਾਂ ਮੱਝਾਂ ਦਾ, ਕੁਛ ਪਤਾ ਹੀ?
ਬਈ ਆਪਾਂ ਮੁੱਲ ਲਈਆਂ ਹਨਾ, ਆਪਾਂ ਨੂੰ ਮਾਲਕ ਦੇ ਦੱਸਣ ਮੁਤਾਬਕ ਜਿਹੜੀ ਤੀਜੇ ਸੂਏ ਮੱਝ ਆ ਇਹ, ਇਹਦਾ ਤਾਂ ਉਹਨਾਂ ਨੇ ਮਾਲਕਾਂ ਨੇ ਕਿਹਾ ਵੀ ਆਪਾਂ ਚੌਦਾਂ ਕਿਲੋ ਚੋਇਆ, ਗਾਂ ਆਪਾਂ ਕਿਹੜਾ ਚੋਇਆ ਹਨਾ, ਅਗਲੇ ਦੀ ਸੇਵਾ ਦਾ।
ਹੂੰ ਹੂੰ ਠੀਕ ਹੈ ਜੀ। ਹੂੰ ਹੂੰ ਹਾਂਜੀ,
ਤੇ ਜਿਹੜੀ ਪਲੂਣ ਝੋਟੀ ਆ ਇਹਦਾ ਤਾਂ ਆਪਾਂ ਕੁਝ ਕਹਿ ਹੀ ਨਹੀਂ ਸਕਦੇ।
ਕਹਿ ਨਹੀਂ ਸਕਦੇ,
ਤੇ ਜਿਹੜੀ ਦੂਜੇ ਸੂਏ ਸੂਈ ਵੀ ਆ, ਉਹਨਾਂ ਨੇ ਮਾਲਕਾਂ ਨੇ ਕਿਹਾ ਵੀ ਅਸੀਂ ਤੇਰਾਂ ਕਿਲੋ ਦੁੱਧ ਚੋਇਆ ਹੋਇਆ, ਕੰਡੇ ਤੇ ਚਾੜਿਆ ਹੋਇਆ।
ਕੰਡੇ ਤੇ ਚਾੜਿਆ।
ਹਾਂਜੀ,
ਤੇ ਰੇਟ ਆਪਾਂ ਇਹਨਾਂ ਦਾ ਵੀਡੀਓ ਦੇ ਵਿੱਚ ਹੀ ਕਰਾਂਗੇ ਨਾ ਜੀ।
ਹਾਂ ਵੀਡੀਓ ਚ ਕਰ ਦਾਂਗੇ।
ਹਾਂ, ਤੇ ਪਹਿਲਾਂ ਆਪਾਂ ਹੁਣ ਸ਼ੁਰੂਆਤ ਕਰਕੇ ਜੀ ਆਪਣੀ ਜਿਹੜੀ ਆਹ ਸੂਈ ਵੀ ਆ ਹਨਾ, ਇਹਦੇ ਬਾਰੇ ਆਪਾਂ ਪਹਿਲਾਂ ਗੱਲਬਾਤ ਕਰਕੇ।
ਹਾਂਜੀ,
ਤੇ ਟੱਚ।
ਸੂਏ ਸੂਈ ਆ ਜੀ, ਰਾਤ ਦੀ ਸੂਈ ਹੋਈ ਆ, ਦੋ ਕਿਲੋ ਬੋਲਾ ਸਵੇਰੇ ਚੋਇਆ ਸੀ, ਦੋ ਕੁ ਰਾਤ ਚੋਇਆ ਸੀ ਕੱਟੀ ਨੂੰ ਰਝਾ ਕੇ।
ਹਾਂਜੀ। ਹੂੰ ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਮੁੱਲ ਹੈਗਾ ਇੱਕ ਲੱਖ ਵੀਹ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਨਤਾਨ ਹੋ।
ਠੀਕ ਹੈ ਜੀ। ਮਾਨਤਾਨ ਹੋ ਜਾਊਗਾ ਜੀ ਮੌਕੇ ਤੇ।
ਹਾਂਜੀ, ਮੌਕੇ ਤੇ ਮਾਨਤਾਨ।
ਤੇ ਹਾਂ, ਥਣ ਥੁਣ ਦੀ ਕੁਆਲਿਟੀ ਚੰਗੀ ਹੈ ਨਾ ਜੀ।
ਹਾਂਜੀ, ਥਣ ਥੁਣ ਦੀ ਪੂਰੀ ਗਾਰੰਟੀ ਹੋਊਗੀ ਹਰੇਕ ਚੀਜ਼ ਦੀ, ਭੂਰ ਛੱਟਾ ਸ਼ਰਲੇ ਦੀ ਸਾਰੇ ਕਾਹੇ ਦੀ
ਹਾਂਜੀ, ਚਲੋ ਇਹਦਾ ਮਿੱਤਰੋ ਮੁੱਲ ਹੈਗਾ ਇੱਕ ਲੱਖ ਵੀਹ ਹਜ਼ਾਰ, ਜਿਹੜੀ ਸੂਈ ਵੀ ਆ ਤੇ ਮਗਰ ਇਹਦੇ ਕੱਟੀ ਆ। ਥਣ ਦੇ ਵਿੱਚ ਤੁਸੀਂ ਦੇਖ ਲਓ ਬਹੁਤ ਲੰਮਾ ਲੰਮਾ ਥਣ ਆ। ਤੇ ਧਾਰ ਧੂਰ ਪੋਲੀ ਤੁਸੀਂ ਰਾਤ ਚੋ ਕੇ ਵੇਖੀ ਹਨਾ?
ਪੂਰੀ ਧਾਰ ਪੋਲੀ ਆ। ਹਾਂਜੀ ਹਾਂਜੀ,
ਹਾਂ ਠੀਕ ਹੈ ਜੀ। ਝੋਟੀ ਬਾਰੇ ਗੱਲ ਕਰਕੇ ਜੀ, ਬੜੀ ਸ਼ੌਕੀਨ ਆ ਤੇ ਸੰਭੀ ਸੁੰਭੀ ਵੀ ਚੰਗੀ ਆ। ਇਹਦੀ ਡਿਟੇਲ ਕੀ ਹੈ ਜੀ?
ਇਹ ਪਹਿਲੇ ਸੂਏ ਸੂਣਾ ਬਾਈ ਇਹਨੇ।
ਠੀਕ ਹੈ ਜੀ।
ਹਾਂਜੀ, ਤੇ ਦੋ ਦੰਦ ਆ ਮੂੰਹੋਂ, ਚੌਕ ਦੇ ਸਿੱਟੇ ਹੋਏ ਆ, ਕੱਢੇ ਨਹੀਂ ਹਲੇ, ਸ਼ੁਰੂ ਨਹੀਂ ਹੋਏ ਨਿਕਲਣੇ।
ਹੂੰ ਹੂੰ ਇਹ ਲੈ ਜੂ ਹਨਾ ਦਿਨ ਹਜੇ ਤਾਂ?
ਹਾਂਜੀ ਹਾਂਜੀ, ਇਹਦੇ ਦਸ ਦਿਨ ਹਲੇ ਤਕਰੀਬਨ ਬਾਕੀ ਆ, ਪਰ ਕਹਿ ਨਹੀਂ ਸਕਦੇ ਆਪਾਂ, ਹੋ ਸਕਦਾ ਦੋ ਦਿਨ ਪਹਿਲਾਂ ਵੀ ਸੂ ਸਕਦੀ, ਹੋ ਸਕਦਾ ਦੋ ਦਿਨ ਵੱਧ ਵੀ ਲੈ ਜੇ।
ਹੂੰ ਹੂੰ ਸਹੀ ਹੈ। ਤੇ ਇਹਦਾ ਮੁੱਲ ਕੀ ਕਰਦੇ ਆ ਜੀ?
ਇਹਦਾ ਮੁੱਲ ਬਾਈ ਕਰਦੇ ਆ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ।
ਠੀਕ ਹੈ ਜੀ, ਦੋਨਾਂ ਦਾ ਹੀ ਇੱਕ ਲੱਖ ਵੀਹ ਵੀਹ ਵੀਹ।
ਦੋਵਾਂ ਦਾ ਇੱਕ ਲੱਖ ਵੀਹ ਹਜ਼ਾਰ।
ਤੇ ਆਪ ਬਹੁਤ ਸ਼ੌਕੀਨ ਆ ਜੀ, ਇਹ ਚੰਗੀ ਆ ਤੇ ਹਜੇ ਦਿਨ ਲੈ ਜਾਊਗੀ। ਬਾਕੀ ਬਾਕੀ ਇਹਦੇ ਗਾਂਹ ਕਿਹੜਾ ਸੀਮਨ ਲੱਗਿਆ ਪਤਾ ਜੀ ਉਹਦੇ ਬਾਰੇ?
ਹਾਂਜੀ, ਇਹਦੇ ਆਪਣੇ ਕੋਲੇ ਮਾਲਕਾਂ ਨੇ ਇਹਦਾ ਸੀਮਨ ਨਾਲ ਦਿੱਤਾ ਆਪਾਂ ਨੂੰ, ਵੈਸੇ ਤਾਂ ਆਪਾਂ ਮੁੱਲ ਲਈ।
ਠੀਕ ਹੈ ਜੀ। ਮੁੱਲ ਲਈ ਜਿਹੜਾ ਜਾਣੀ ਦੀ ਲੱਗਿਆ ਉਹਨਾਂ ਨੇ ਆਪਾਂ ਨੂੰ ਨਾਲ ਦਿੱਤਾ।
ਹਾਂਜੀ, ਉਹ ਨਾਲ ਦਿੱਤਾ।
ਹੈਗਾ ਸਟਰਾ ਜੀ ਆਪਣੇ ਕੋਲੇ?
ਹਾਂਜੀ ਹੈਗਾ ਹੈਗਾ ਜੀ,
ਦਿਖਾਇਓ ਜੀ ਆਪਣੇ ਦਰਸ਼ਕਾਂ ਨੂੰ ਕਿਹੜਾ ਉਹ ਸਟਰਾ, ਪਤਾ ਕੁਛ ਇਹ ਕਿਹੜਾ ਸਟਰਾ ਜੀ?
ਆਹ ਤੁਸੀਂ ਦੇਖ ਲਓ।
ਠੀਕ ਹੈ ਜੀ। ਇਹ ਹੈਗਾ ਵਾ ਤਰਤਾਲੀ ਚੁਰੰਜਾ ਦਾ ਜੀ, ਹਿਸਾਰ ਦਾ। ਬਹੁਤ ਚੰਗਾ ਸੀਮਨ ਆ ਮਿੱਤਰੋ, ਤਰਤਾਲੀ ਚੁਰੰਜਾ ਦਾ ਜਿਹੜਾ ਸੀਮਨ ਆ ਹਿਸਾਰ ਦਾ। ਤੇ ਜਾਣੀ ਦੀ ਜੇ ਉਹਨੂੰ ਆਪਾਂ ਕਹਿ ਦਈਏ ਉਹਦੀਆਂ ਕੱਟੀਆਂ ਬਹੁਤ ਜਾਣੀ ਦੀ ਪਹਿਲਾਂ ਵੀ ਉਹਦੀਆਂ ਦੁੱਧ ਤੇ ਆਉਂਦੀਆਂ, ਚੰਗਾ ਸੀਮਨ ਦੇ ਵਿੱਚ ਗਿਣਿਆ ਜਾਂਦਾ। ਤੇ ਇਹਦਾ ਮੁੱਲ ਵੀ ਬਾਈ ਜੀ ਨੇ ਕਰਤਾ ਇੱਕ ਲੱਖ ਵੀਹ ਹਜ਼ਾਰ।
ਹਾਂਜੀ, ਆਹ ਦੇਖ ਲਓ ਹੁਣ ਇਹਦਾ ਕੱਦ ਕਾਠ।
ਹਾਂਜੀ।
ਬਾਕੀ ਚੰਗੀ ਮੈਂਹ ਦੀ ਧੀ ਹੋਊਗੀ, ਕਿਉਂਕਿ ਜਿਹੜੇ ਹਿਸਾਬ ਨਾਲ ਲੇਵਾ ਕੱਢਦੀ ਆਉਂਦੀ ਆ, ਪੂਰਾ ਵਧੀਆ ਦੁੱਧ ਚੁਆਊਗੀ। ਮੇਰੇ ਹਿਸਾਬ ਨਾਲ ਤਾਂ ਦੁੱਧ ਇਹਨੂੰ ਤੇਰਾਂ ਚੌਦਾਂ ਕਿਲੋ ਦੇਣਾ ਚਾਹੀਦਾ ਪਹਿਲੇ ਸੂਏ।
ਹੂੰ ਹੂੰ
ਹਲੇ ਦੋ ਦੰਦ ਆ, ਚੌਕ ਦੇ ਸਿੱਟੇ ਹੋਏ ਆ, ਕੱਢੇ ਹਲੇ ਸ਼ੁਰੂ ਨਹੀਂ ਹੋਏ ਨਿਕਲਣੇ।
ਹੂੰ
ਬਾਕੀ ਕੱਦ ਕਾਠ ਤੁਸੀਂ ਦੇਖ ਲਓ।
ਹਾਂ, ਨਹੀਂ ਸੋਹਣਾ ਲੇਵਾ ਤਿਆਰ ਕਰੂਗੀ ਜੀ ਹਜੇ।
ਹਾਂਜੀ,
ਹੂੰ ਤੀਜੀ ਇੱਕ ਮੱਝ ਦਿਖਾਉਣ ਲੱਗੇ ਆ। ਸਿੰਗਾ ਸੁੰਗਾ ਦੀ ਕੁਆਲਿਟੀ ਤੇ ਫੇਸ ਕੁਆਲਿਟੀ ਇਹਦੀ ਬਹੁਤ ਚੰਗੀ ਆ। ਤੇ ਕਿਹੜੇ ਸੂਏ ਬਈ ਜੀ ਇਹ?
ਇਹ ਬਾਈ ਜੀ ਦੂਜੇ ਸੂਏ ਸੂਣੀ ਆ।
ਠੀਕ ਹੈ ਜੀ।
ਇਹਦੀ ਮਾਂ ਹਰਿਆਣੇ ਚੋਂ ਆਈ ਹੋਈ ਸੀ।
ਠੀਕ ਹੈ ਜੀ।
ਹਾਂਜੀ,
ਤੇ ਵਧੀਆ ਇਹਨੂੰ ਵੀ ਲੇਵੇ ਲੂਵੇ ਦੀ ਪੂਰੀ ਸਾਫ ਆ। ਥਣ ਥਣ ਤੁਸੀਂ ਵੇਖ ਲਓ ਮਿੱਤਰੋ, ਜਾਣੀ ਕਿ ਪੂਰਾ ਲੰਮਾ ਕੱਢਦੀ ਆਉਂਦੀ ਆ। ਥੋੜਾ ਜਿਹਾ ਜਗ ਜਾਂਦਾ ਪਸ਼ੂ, ਓਪਰਾ ਵੀ ਕਰ ਜਾਂਦਾ। ਤੇ ਆਪਾਂ ਇਹਦੀ ਅਡਰ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਆ। ਤੇ ਤੀਜੇ ਸੂਈ ਇਹਨੇ ਸੂਣਾ?
ਨਹੀਂ ਦੂਜੇ ਸੂਏ ਸੂਣਾ।
ਤੇ ਅਡਰ ਉਡਰ ਕੁਆਲਿਟੀ ਆਪਾਂ ਇਹਦੀ ਤੁਹਾਨੂੰ ਦਿਖਾ ਦਿੰਦੇ ਆ ਜੀ। ਚੰਗੀ ਸੰਭੀ ਸੁੰਭੀ ਆ ਝੋਟੀ, ਸ਼ਕੀਨ ਵੀ ਆ। ਤੇ ਕਿਹੜੇ ਸੂਏ? ਦੂਜੇ ਸੂਏ ਸੂਣਾ ਹਨਾ ਜੀ?
ਹਾਂ, ਦੂਜੇ ਸੂਏ ਸੂਣਾ।
ਠੀਕ ਹੈ ਜੀ। ਮਾੜੀ ਜਿਹੀ ਤੋਰ ਕੇ ਦਿਖਾ ਦਿਓ ਜੀ ਇਹ ਵੀ ਆਪਣੇ ਦਰਸ਼ਕਾਂ ਨੂੰ। ਹੂੰ ਹੂੰ ਠੀਕ ਹੈ ਜੀ।
ਤੇ ਕੰਨੀਆਂ ਹਲੇ ਖੜੀਆਂ, ਹੁਣ ਦੂਜੇ ਸੂਏ ਸੂਣਾ। ਹਾਂਜੀ,
ਤੇ ਕਿੰਨਾ? ਹੂੰ
ਬਾਕੀ ਚੰਗੀ ਸੇਵਾ ਸੇਵਾ ਬੰਦੇ ਦੀ ਬਹੁਤ ਸੀ ਉਹਦੀ ਵੀ, ਜਿੱਥੋਂ ਆਪਾਂ ਲਈ ਆ।
ਠੀਕ ਹੈ ਜੀ। ਹੂੰ ਦੂਜੇ ਸੂਏ ਲਈ ਹੁਣ ਤਿਆਰ ਆ ਹਨਾ?
ਹਾਂਜੀ, ਦੂਜੇ ਸੂਏ ਵਾਸਤੇ ਤਿਆਰ ਆ।
ਠੀਕ ਹੈ ਜੀ। ਚੰਗੀ ਸੰਭੀ। ਇਹਦੇ ਕਿਹੜਾ ਗਾਂ ਸੀਮਨ ਲੱਗਿਆ ਇਹਦਾ ਪਤਾ ਜੀ?
ਇਹ ਨਹੀਂ, ਇਹਦਾ ਆਪਾਂ ਨੂੰ ਕੋਈ ਪਤਾ ਨਹੀਂ, ਆਪਾਂ ਨਾ ਪੁੱਛਿਆ ਜੀ ਉਹਨਾਂ ਨੂੰ ਵੀ ਕਿਹੜਾ ਸੀਮਨ ਆ, ਕੀ ਝੋਟੇ ਤੋਂ ਹੋਈ ਆ ਕਿ ਸੀਮਨ ਲੱਗਿਆ।
ਹਾਂ ਠੀਕ ਹੈ ਜੀ। ਇਹ ਆਪਣੀ ਜਿਹੜੀ ਵੱਛੀ ਆ ਕਿੰਨੇ ਚਿਰ ਦੀ ਹੈ ਜੀ?
ਇਹ ਬਾਈ ਸਤਾਰਾਂ ਮਹੀਨੇ ਦੀ ਹੋ ਗਈ, ਤਿੰਨ ਮਹੀਨੇ ਦੀ ਗੱਭਣ ਆ ਇਹ।
ਠੀਕ ਹੈ ਜੀ। ਠੀਕ ਹੈ ਜੀ।
ਚੈੱਕ ਪਾਸ ਆ, ਆਪਾਂ ਚੈੱਕ ਕਰਾਈ ਹੋਈ ਆ।
ਠੀਕ ਹੈ ਜੀ।
ਤੇ ਬਾਕੀ ਜੇ ਕੋਈ ਵੀਰ ਲੈਂਦਾ ਤਾਂ ਉਹ ਚੈੱਕ ਪਾਸ ਕਰਾ ਕੇ ਲਿਜਾਵੇ, ਆਪਦੀ ਤਸੱਲੀ ਕਰੇ।
ਹਾਂਜੀ ਠੀਕ ਹੈ ਜੀ। ਆਪ ਇਹ ਸਤਾਰਾਂ ਕੁ ਮਹੀਨਿਆਂ ਦੀ ਹੈ ਨਾ ਜੀ?
ਹਾਂਜੀ, ਇਹਦੀ ਸਤਾਰਾਂ ਮਹੀਨੇ ਉਮਰ ਆ।
ਠੀਕ ਹੈ ਜੀ।
ਹਾਂਜੀ, ਇਹਦੇ ਆਪਣੇ ਕੋਲੇ ਸੀ ਇਹਦੀ ਮਾਂ, ਤੇ ਉਹਦਾ ਅਠੱਤੀ ਕਿਲੋ ਦੁੱਧ ਚੋਇਆ ਆਪਾਂ।
ਹੂੰ ਹੂੰ ਘਰੇ ਜਾਣੀ ਦੀ।
ਹਾਂਜੀ ਹਾਂਜੀ, ਉਹ ਗਾਂ ਵੀ ਵੇਚਤੀ, ਹੁਣ ਉਹਦੇ ਮਗਰ ਵੱਛੀ ਸੀ ਗਾਂ, ਉਹ ਵੀ ਵੇਚਤੀ।
ਠੀਕ ਹੈ। ਤੇ ਆਪ ਦਾ ਤੁਸੀਂ ਹੁਣ ਮਾੜਾ ਜਿਹਾ ਦੱਸ ਦਿਓ ਜੀ ਫੋਨ ਨੰਬਰ ਅਤੇ ਲੋਕੇਸ਼ਨ ਕੀ ਹੈ ਜੀ, ਸਾਰੀ ਡਿਟੇਲ ਦੇ ਦਿਓ ਜੀ।
ਅਹ ਬਈ ਪਿੰਡ ਆਪਣਾ ਕਿਲੀ ਚਾਲ, ਤਹਿਸੀਲ ਮੋਗਾ, ਜ਼ਿਲ੍ਹਾ ਮੋਗਾ।
ਹੂੰ ਹੂੰ
ਫੋਨ ਨੰਬਰ ਹੈਗਾ ਚੁਰਾਨਵੇਂ ਇੱਕ ਸੌ ਉਨਾਸੀ ਚੌਂਹਠ ਅੱਠ ਸੌ ਦੋ।
ਠੀਕ ਹੈ ਜੀ।
ਹਾਂਜੀ।
ਤੇ ਮਾਣ ਤਾਣ ਤਾਂ ਸਾਰੇ ਪਸ਼ੂਆਂ ਤੋਂ ਕਰ ਦੋਗੇ ਹਨਾ?
ਹਾਂਜੀ, ਮਾਨਤਾਨ ਸਾਰਿਆਂ ਚੋਂ ਕਰਾਂਗੇ।
ਸਾਰਿਆਂ ਤੋਂ ਕਰ ਦਿਆਂਗੇ।
ਹਾਂਜੀ।
ਤੇ ਬਾਕੀ ਬਾਈ ਹੁਣਾਂ ਦੀ ਜਿਹੜੀ ਇੱਕ ਸੂਈ ਵੀ ਮੱਝ ਆ, ਉਹਦੀ ਆ ਤੁਸੀਂ ਚੋ ਕੇ ਜੋ ਵੀ ਹਨਾ ਥਣ ਲੇਵਾ ਦੇਖ ਸਕਦੇ ਹੋ। ਵੱਛੀ ਹੈਗੀ ਆ। ਤਿੰਨ ਮੱਝਾਂ ਦਾ ਵਧੀਆ ਕੰਮ ਆ ਬਾਈ ਹੁਣਾਂ ਦਾ, ਪਸ਼ੂ ਚੰਗੇ ਲਿਆਉਂਦੇ ਆ ਸੋਹਣੇ ਜਾਣੀ ਦੀ ਦਾ, ਜਿਨ੍ਹਾਂ ਦੀ ਦੇਖਣ ਪਰਖਣ ਨੂੰ ਸੋਹਣਾ ਕੰਮ ਆ। ਤੇ ਪਸ਼ੂ ਧਨ ਦੇ ਨਾਲ ਨਾਲ ਵੀ ਘੋੜਿਆਂ ਦਾ ਕੰਮ ਵੀ ਬਾਈ ਹੁਣਾਂ ਦਾ ਵਿੱਚ ਹੀ ਆ। ਤੇ ਨੁਕਰੀ ਘੋੜੀ ਆ। ਕਿਹੜੇ ਘੋੜੇ ਦੀ ਬਾਈ ਇਹ?
ਇਹ ਬਾਈ ਚੇਤਕ ਦੀ ਆ।
ਕੱਲਾ ਵਾਲੇ ਚੇਤਕ ਦੀ ਆ ਹਨਾ ਜੀ?
ਹਾਂਜੀ।
ਬਹੁਤ ਚੰਗੇ ਰਿਜ਼ਲਟ ਆ ਉਹਦੇ।
ਸਤਾਈ ਅਠਾਈ ਮਹੀਨੇ ਉਮਰ ਹੋ ਗਈ ਹੈ।
ਹੂੰ। ਤੇ ਮਿੱਤਰੋ, ਆਪਾਂ ਜਿਹੜੇ ਸਾਰੇ ਪਸ਼ੂ ਆਪਾਂ ਤੁਹਾਨੂੰ ਦਿਖਾਤੇ ਆ ਬਾਈ ਜੀ ਹੁਣਾਂ ਦੇ ਫਾਰਮ ਤੇ, ਚੰਗੇ ਪਸ਼ੂ ਆ, ਜਾਣੀ ਦੀ ਦੁੱਧ ਕੁਆਲਿਟੀ ਵਾਲੇ ਆ, ਤਸੱਲੀ ਵਾਲੇ ਆ। ਤੇ ਨੰਬਰ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੇਤਾ ਵਾ, ਕਰ ਲਿਓ ਫੋਨ ਬਾਈ ਜੀ ਹੁਣਾਂ ਨਾਲ ਸੰਪਰਕ ਕਰ ਲਿਓ। ਜਿਉਂਦੇ ਵਸਦੇ ਰਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਧੰਨਵਾਦ ਆ ਦੋਸਤੋ।